ਦੋਸਤੋ ਰਾਤ 2:30 ਵਜੇ ਦੇ ਕਰੀਬ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਜੀ ਨੂੰ ਇਸ ਕਮਰੇ ਵਿੱਚੋਂ ਪਿਆ ਪੁਲਿਸ ਦਾ 2 300 ਬੰਦਾ ਚੋਕੇ ਲੈ ਗਿਆ ਆ ਕਮਰੇ ਚੋਂ ਇੱਥੋਂ ਇੱਕ ਮਿੰਟ ਇੱਥੋਂ ਆ ਤੋੜ ਕੇ ਹਾਂ ਤੇ ਇਧਰੋਂ ਕੁੰਡਾ ਖੋਲ ਕੇ ਲੈ ਗਏ ਜਿਹੜਾ ਕਪੜਾ ਸਾਰਾ ਇੱਥੇ ਰਹਿ ਗਿਆ ਉਹਨਾਂ ਦਾ ਜਿਹੜੇ ਵੀ ਸਾਥੀ ਆ ਗਵਾਨ ਸੀਗੇ ਉਹਨਾਂ ਦੇ ਬਾਹਰੋਂ ਕੁੰਡੇ ਲਾਤੇ ਜੋ ਸਾਥੀ ਇੱਥੇ ਡਿਊਟੀ ਦੇ ਸੀਗੇ ਉਹਨਾਂ ਨੂੰ ਬਾਹਾਂ ਤੋਂ ਪਕੜ ਕੇ ਸਾਰਿਆਂ ਨੂੰ ਇੱਕ ਥਾਂ ਬਾਹਤਾ ਕਮਰੇ 'ਚ ਉਹਨਾਂ ਨੂੰ ਵੀ ਲੋਕ ਲਾਤਾ ਜਿਹੜੇ ਲਾਗੇ ਤੱਕੇ ਸੀਗੇ ਆਪਣੇ ਨਾਲ ਜਿਵੇਂ ਨੇੜੇ ਆ ਸਾਰਿਆਂ ਨੂੰ ਬਾਹਰੋਂ ਕੁੰਡੀਆਂ ਲਾਤੀਆਂ ਤੇ ਪਿਆ ਪੁਲਿਸ ਦੀ ਬਹੁਤ ਘਟੀਆ ਹਰਕਤ ਆ ਇਹ ਵਾਦਵਾਦ ਵੀਰ ਖਨੋਰੀ ਵਾਟਰ ਪਹੁੰਚੋ ਕਰਕੇ ਆਪਾਂ ਕਾਹ ਸੀ ਜਿਹੜਾ ਲੜਾਈ ਐ ਆਰ ਤੇ ਪਾਰਦੀ ਐ ਸਰਕਾਰ ਭਲੇਖੇ ਚ ਨਾ ਰਹੇ ਕੋਈ ਗੱਲ ਨਹੀਂ ਡੱਲੇਵਾਲ ਸਾਹਿਬ ਨੇ ਤਾਂ ਮਰਰ ਵਰ ਤੇ ਬੈਠਣਾ ਸੀਗਾ ਅੱਜ ਨਹੀਂ ਤਾਂ ਕੱਲ ਨਹੀਂ ਤੁਸੀਂ ਆਪ ਦਾ ਜਿਹੜਾ ਜੋਰ ਲਾਉਣਾ ਲਾ ਲਓ ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ ਹੋਰ ਚੜਾ ਲਓ ਫੋਰਸ ਨਹੀਂ ਚੜਾਉਣੀ ਐ ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਨ ਦੇ ਆਗੂ ਲੀਡਰਸ਼ਿਪ ਹੈ ਤਾਂ ਜਾਂ ਜਿਹੜੇ ਵਰਕਰ ਹੈ ਪੂਰੇ ਧਿਆਨ ਚ ਜਾਬ ਤੇ ਜਰੇ ਕੇ ਕਬਰਾੜ ਤੇ ਨਹੀਂ ਹੋਣਾ ਕਿਸੇ ਨੇ ਆਪਾਂ ਜਾਬ ਤੇ ਜਰੇ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ ਏਦੂ ਵੀ ਸਖਤ ਕਰਾਂਗੇ ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਇਹਨਾਂ ਦੀਆਂ ਭਾਵੂ ਕੋਈ ਹੱਦਾ ਨਹੀਂ ਇਨਾਂ ਦਾ ਕੋਈ ਟਾਈਮ ਨਹੀਂ ਇਨਾਂ ਦਾ ਕੋਈ ਸਮਾਂ ਨਹੀਂ ਆਪਾਂ ਨੂੰ ਵੰਡ ਕੇ ਪਾੜ ਕੇ ਆਹ ਹਰਿਆਣੇ ਦੀ ਹੱਦ ਹੈ ਆ ਰਾਜਸਥਾਨ ਦੀ ਹੱਦ ਹੈ ਆ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰਾਖ ਕੇ ਇਧਰ ਦੀ ਜਿਹੜਾ ਆ ਕੇ ਖੇਤਾ ਵਿੱਚ ਦੀ 2-300 ਬੰਦਾ ਪੁਲਿਸ ਦਾ ਆਪਣੇ ਇੱਕੇ ਦਾ ਬਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ ਬੋਲਣ ਵੀ ਨਹੀਂ ਦਿੱਤਾ ਪਰ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ 19 ਥੋੜੀ ਹੈ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ ਆਪਾਂ ਜਾਬਤੇ 'ਚ ਰਹਿ ਕੇ ਫੈਸਲਾ ਦੇਵਾਂਗੇ ਆਪਾਂ ਜੋ ਪ੍ਰੋਗਰਾਮ ਹੈ ਕੋਈ ਗੱਲ ਨਹੀਂ ਸਾਡਾ ਏਕਾਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਸ ਦੀ ਉਹ ਹਰ ਹਰ ਚਲਾਵਾਂਗੇ ਪਰ ਭਰਾਵੋ ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇਦੇ ਤਾਂ ਆਪਾਂ ਨੂੰ ਹੁਣ ਜਾਬਤੇ 'ਚ ਰਹਿ ਕੇ ਜਿੰਨੇ ਵੀ ਚਲਾਵਾਂਗੇ ਦਾ ਫੋਰਸ ਨੂੰ ਵੀ ਚੇਤਾਵਨੀ ਹੈ ਹੁਣ ਜਿੰਨੇ ਤੇ ਸਾਡੇ ਤੇ ਰਹੇ ਨੇ ਇੱਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ 'ਚੋਂ ਜਿੰਨੇ ਸਨੇਹੇ ਲੱਗ ਰਹੇ ਆ ਲੋਕ ਉੱਠ ਕੇ ਆ ਰਹੇ ਆ ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਬੁਧਾਈ ਦੇ ਪਾਤਰੋਂ ਤਾਂ ਆਪਾਂ ਫੈਸਲਾ ਕਰਾਂਗੇ ਘਬਰਾਟ ਨਹੀਂ ਹੋਣਾ ਆਪਣਾ ਜਿਹੜਾ ਮੋਰਚਾ ਜਿਹੜੀਆਂ ਟਰਾਲੀਆਂ ਐ 5-10 ਜਣੇ ਬੰਦੇ ਉਧਰ ਪਹਿਰਾ ਦਿਓ ਜਿੰਨੇ ਵੀ ਰਸਤੇ ਆ ਇਧਰ ਵੀ ਪਹਿਰਾ ਦਿਓ ਇਧਰ ਜਿਹੜਾ ਸਾਰਾ ਸਾਡਾ ਸਟੇਜ ਜਿਹੜੀ ਬੰਦੇ ਵਰਕਰ ਬੈਠੇ ਆ ਇਹਨੂੰ ਜਾਬਤ ਤੇ ਰਹਿ ਕੇ ਕਿਉਂਕਿ ਇਹਨਾਂ ਦਾ ਕੋਈ ਯਕੀਨੀ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਹਨ ਹੋਰ ਫੋਰਸ ਆ ਸਕਦੀ ਆ ਤਾਂ ਆਪਾਂ ਨੂੰ ਘੁੜਾੜ ਦੇ ਨੂੰ ਜਾਬਤ ਤੇ ਰਹਿ ਕੇ ਜਿਹੜੇ ਰਸਤੇ ਆ ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ ਉਧਰ ਲਾ ਕੇ ਸਾਰਾ ਕੋਈ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ ਆਪਣੀ ਨਹੀਂ